1 ਜੂਨ 2024 ਨੂੰ ਲੋਕ ਸਭਾ ਦੀਆਂ ਵੋਟਾਂ ਆ ਰਹੀਆਂ ਜੀ। ਉਹਦੇ ਸੰਬੰਧ ਵਿੱਚ ਤੁਹਾਨੂੰ ਗਜ਼ਲ ਦੇ ਰੂਪ ਵਿੱਚ ਚੰਦ ਲਾਈਨਾਂ ਪੇਸ਼ ਕਰ ਰਹੇ ਹਾਂ। ਸਾਰਿਆਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਜਾਂਦੀ ਆ। ਲਓ ਸੁਣਦੇ ਹਾਂ ਗਜ਼ਲ ਓਮਕਾਰ ਮਹਿੰਦੀਪੁਰ ਜੀ ਕੋਲੋਂ। ਸੋਚ ਸਮਝ ਕੇ ਪਾਇਓ ਵੋਟ, ਦੇਖ ਡੁੱਲ੍ਹ ਨਾ ਜਾਇਓ ਨੋਟ। 1 ਜੂਨ ਨੂੰ ਉੱਠ ਸਵਖਤੇ, ਆਪਣੇ ਗੁਰ ਦੀ ਲੈ ਕੇ ਓਟ। ਸੋਚ ਸਮਝ ਕੇ ਪਾਇਓ ਵੋਟ। ਨਹਾ ਧੋ ਕੇ ਕਰਿਓ ਨਾਸ਼ਤਾ, ਦਿਲ ਵਿੱਚੋਂ ਸਭ ਕੱਢ ਕੇ ਖੋਟ। ਲੋਕਤੰਤਰ ਦੀ ਰਾਖੀ ਲਈ ਬਟਨ ਦਬਾ ਕੇ ਮਾਰਿਓ ਚੋਟ। ਸੰਵਿਧਾਨ ਨੇ ਇਹ ਹੱਕ ਦਵਾਏ, ਰਹਿ ਨਾ ਜਾਵੇ ਕੋਈ ਤੋਟ। ਆਪਣੇ ਹੱਕ ਨੂੰ ਜਾਣੋ ਲੋਕੋ, ਹੋਵੇ ਨਾ ਓਦਣ ਕੋਈ ਟੋਟ। ਪੈਦਲ, ਸਾਈਕਲ, ਰਿਕਸ਼ਾ, ਕਾਰ, ਕਿਸ਼ਤੀ, ਬੇੜੀ ਜਾਂ ਅਗਨ ਬੋਟ। ਵੋਟ ਪਾਉਣ ਤੋਂ ਖੁੰਝ ਨਾ ਜਾਇਓ, ਜਾਣਾ ਜਿਵੇਂ ਵੀ ਆਵੇ ਲੋਟ। ਕਰਿਓ ਆਪਣੀ ਮਨਪਸੰਦ, ਚੁਣਿਓ ਸਰਕਾਰ ਮਨਪਸੰਦ, ਤੁਹਾਨੂੰ ਲਵੇ ਨਾ ਕਿਤੇ ਭੋਟ। ਓਮਕਾਰ ਇੱਕ ਵੋਟ ਦਾ ਮੁੱਲ, ਲੱਖਾਂ ਤੋਂ ਵੱਧ ਕੋਟਨ ਕੋਟ। ਓਮਕਾਰ ਇੱਕ ਵੋਟ ਦਾ ਮੁੱਲ, ਲੱਖਾਂ ਤੋਂ ਵੱਧ ਕੋਟਨ ਕੋਟ। ਸੋਚ ਸਮਝ ਕੇ ਪਾਇਓ ਵੋਟ, ਸੋਚ ਸਮਝ ਕੇ ਪਾਇਓ ਵੋਟ। ਤਾਂ ਵੋਟ ਪਾਉਣ ਦੇ ਸੰਬੰਧ ਵਿੱਚ ਇਹ ਛੋਟਾ ਜਿਹਾ ਸੁਨੇਹਾ ਸਾਰੇ ਸਮਾਜ ਨੂੰ ਹੈ ਜੀ। ਆਪਣਾ ਵੋਟ, ਜੋ ਵੋਟ ਪਾਉਣ ਦਾ ਅਧਿਕਾਰ ਮਿਲਿਆ ਹੈ, ਇਸ ਨੂੰ ਜ਼ਰੂਰ ਤੁਸੀਂ ਸਾਰਿਆਂ ਨੇ ਵੋਟ ਪਾਉਣੀ ਆ ਜੀ। ਬਹੁਤ ਬਹੁਤ ਧੰਨਵਾਦ। 1 ਜੂਨ ਨੂੰ ਜ਼ਰੂਰ ਵੋਟ ਪਾਓ।